ਪਿੰਡ ਭਾਗੋ ਦੇ ਦੱਸਦੇ ਕਿ ਜ਼ਮੀਨੀ ਵਿਵਾਦ ਦੇ ਚਲਦੇ ਗੋਲੀ ਲੱਗਣ ਦੇ ਕਰਕੇ ਇੱਕ 17 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਸਿਵਲ ਹਸਪਤਾਲ ਜੀਰਾ ਦੇ ਵਿਖੇ ਜੇਰੇ ਇਲਾਜ ਅਤੇ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਪਿੰਡ ਦੇ ਹੀ ਕੁਝ ਲੋਕਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਅਸਲੇ ਨਾਲ ਲੈਸ ਹੋ ਕੇ ਉਹਨਾਂ ਦੇ ਘਰ ਦੇ ਨਜ਼ਦੀਕ ਬਣੀ ਫਿਰਨੀ ਨੂੰ ਵਾਹ ਕੇ ਆਪਣੇ ਖੇਤਾਂ 'ਚ ਜਿਹੜਾ ਹੈ ਰਲਾਉਣ ਦੀ ਕੋਸ਼ਿਸ਼ ਕੀਤੀ ਗਈ। ਜਦ ਪਿੰਡ ਦੇ ਵਸਨੀਕਾਂ ਦੇ ਵੱਲੋਂ ਉਹਨਾਂ ਨੂੰ ਇਸ ਕੰਮ ਤੋਂ ਰੋਕਿਆ ਗਿਆ ਤਾਂ ਉਹਨਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ। ਇਸ ਝੜਪ ਦੇ ਦੌਰਾਨ ਗੋਲੀ ਲੱਗਣ ਦੇ ਕਰਕੇ 17 ਸਾਲਾ ਨੌਜਵਾਨ ਕਰਮਨਜੋਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਇੱਕ ਵਿਅਕਤੀ ਦੇ ਗਰਦਨ ਦੇ ਨਜ਼ਦੀਕੋਂ ਗੋਲੀ ਜਿਹੜੀ ਹੈ ਖਹਿ ਕੇ ਨਿਕਲੀ ਹੈ ਤਾਂ ਦੋ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਜੀਰਾ ਦੇ ਵਿਖੇ ਦਾਖਲ ਕਰਾਇਆ ਗਿਆ ਹੈ।
ਮੈਂ ਸੰਦੀਪ ਸਿੰਘ ਹਾਂ ਜੀ, ਭਾਗੋਕਿਆਂ ਦਾ ਰਹਿਣ ਵਾਲਾ, ਗੁਰੂ ਤੇਗ ਬਹਾਦਰ ਬਸਤੀ ਦਾ। ਸਾਡੇ ਫਿਰਨੀ ਦੀ ਲੜਾਈ ਹੋਈ ਜੀ ਰਾਤ। ਅਸੀਂ ਘਰੋਂ ਮੰਨ ਲਓ ਆਏ ਆ, ਦੂਜੇ ਘਰ ਦੇ ਨਾਲ ਪਾਸੇ ਬਾਰ-ਬਾਰ ਬੈਠੇ ਆ ਤੇ ਉਹ ਸਾਨੂੰ ਉਹਨਾਂ ਨੇ 1.5 ਫੁੱਟ ਥਾਂ ਉਹਨਾਂ ਦੇ ਪਿਓ ਨੇ ਪਹਿਲਾਂ ਮਿਣ ਕੇ ਛੱਡਿਆ ਆ। 1.5 ਫੁੱਟ ਫਿਰਨੀ ਦਾ ਥਾਂ ਲੰਮਾ 40 ਕੁ ਫੁੱਟ ਹੈਗਾ ਤੇ ਉਹਨੇ ਆਉਂਦਿਆਂ ਸਾਰੀ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਉਹ ਥਾਂ ਵਾਹ ਦਿੱਤਾ, ਵੱਟ ਵਾਹ ਤੀ। ਵੱਟ ਵਾਹ ਕੇ ਉਹਨੇ ਫਿਰਨੀ ਦੀਆਂ ਇੱਟਾਂ ਢਾਹ ਕੇ ਵੇਚ ਸੁੱਟਤੀਆਂ। ਫੇਰ ਉਹਨੇ ਜੀ ਫਾਇਰ ਚਲਾਉਣੇ ਸ਼ੁਰੂ ਕਰਤੇ। ਇੱਕ ਫਾਇਰ ਮੇਰੇ ਚਾਚੇ ਦੇ ਮੁੰਡੇ ਨੂੰ ਲੱਗਾ ਜੀ, ਚਾਚੇ ਦੇ ਪੋਤਰੇ ਨੂੰ ਲੱਗਾ ਇੱਕ ਫਾਇਰ, ਤੇ ਦੂਜਾ ਫਾਇਰ ਆ ਮੇਰੇ ਨਾਲ ਪਏ ਨੇ, ਮੇਰੇ ਚਾਚੇ ਦਾ ਮੁੰਡਾ ਇਹਦੇ ਧੌਣ ਦੇ ਕੋਲ ਦੀ ਲੰਘਿਆ ਜੀ। ਤੇ ਅਸੀਂ ਤਾਂ ਮਸਾਂ ਬਚੇ ਜੀ, ਮੰਨ ਲਓ ਪ੍ਰੋਪਰ ਉਹਨੂੰ ਮੁੰਡਾ ਸਾਡਾ ਮਾਰਤਾ ਜੀ ਇੱਕ।
ਸਾਰਾ ਮਾਮਲਾ।
ਮੇਰਾ ਨਾਮ ਭਾਗਪ੍ਰੀਤ ਸਿੰਘ ਹੈ ਜੀ। ਮੈਂ ਪਿੰਡ ਭਾਗੋਕੇ ਦਾ ਰਹਿਣ ਵਾਲਾ। ਜੇ ਕੱਲ ਰਾਤੀ ਸਾਡੇ ਪਿੰਡ ਗੋਲੀ ਚੱਲੀ ਹੈ, ਉਹਦੇ ਚ ਜਿਹੜਾ ਮੇਰਾ ਭਤੀਜਾ ਉਹਦੀ ਮੌਤ ਹੋਈ ਆ। ਬੱਚੇ ਦੀ ਉਮਰ 17 ਸਾਲ ਆ ਸਿਰਫ, ਤੇ ਦੋ ਮੇਰੇ ਭਰਾ ਜ਼ਖਮੀ ਹੋਏ ਆ ਜੀ। ਉਹ ਜੇਰੇ ਇਲਾਜ ਆ ਸਿਵਲ ਹਸਪਤਾਲ ਜੀਰੇ ਵਿਖੇ। ਰਾਤੀ ਹੋਇਆ ਇਦਾਂ ਕਿ ਪ੍ਰਦੀਪ ਸਿੰਘ ਤੇ ਅਮਰਜੀਤ ਸਿੰਘ ਆ ਕੇ ਗਾਲੀ ਗਲੋਚ ਸ਼ੁਰੂ ਕੀਤਾ ਉਹਨਾਂ ਨੇ ਜੀ ਪਿੰਡ ਦੀ ਫਿਰਨੀ ਦੇ ਉੱਤੇ। ਗਾਲੀ ਗਲੋਚ ਕਰਕੇ ਨਾਲ ਉਹ ਆਪਦੇ ਹਥਿਆਰ ਲੈ ਕੇ ਆਏ ਸੀ। ਹਥਿਆਰ ਲੈ ਕੇ ਉਹਨਾਂ ਨੇ ਗੋਲੀ ਚਲਾਈ, ਜਿਹਦੀ ਕਿ ਸਿੱਧੀ ਗੋਲੀ ਬੱਚੇ ਦੇ ਛਾਤੀ ਤੇ ਲੱਗੀ ਹੈ ਤੇ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਗਈ।
ਹਾਂਜੀ, ਰਾਤੀ 11:30 ਵਜੇ ਸਾਡੇ ਸਿਵਲ ਹਸਪਤਾਲ ਜੀਰਾ ਵਿਖੇ ਇੱਕ 17 ਸਾਲ ਦਾ ਲੜਕਾ ਕਰਮਨਜੋਤ ਨਾਮ ਦੇ ਨਾਲ ਭਾਗੋਕੇ ਤੋਂ ਲੈ ਕੇ ਆਏ ਸੀਗੇ, ਜਿਹਦੇ ਕਿ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬ੍ਰੌਡ ਡੈਡ ਸੀਗਾ। ਉਹਨੂੰ ਹੁਣ ਮੋਰਚਰੀ 'ਚ ਰੱਖਤਾ ਹੈ, ਬਾਕੀ ਪੁਲਿਸ ਕਾਰਵਾਈ ਕਰੇਗੀ। ਹਾਂਜੀ, ਰਾਤੀ 11:30 ਵਜੇ ਸਾਡੇ ਸਿਵਲ ਹਸਪਤਾਲ ਜੀਰਾ ਵਿਖੇ ਇੱਕ 17 ਸਾਲ ਦਾ ਲੜਕਾ ਕਰਮਨਜੋਤ ਨਾਮ ਦੇ ਨਾਲ ਭਾਗੋਕੇ ਤੋਂ ਲੈ ਕੇ ਆਏ ਸੀਗੇ, ਜਿਹਦੇ ਕਿ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬ੍ਰੌਡ ਡੈਡ ਸੀਗਾ। ਉਹਨੂੰ ਹੁਣ ਮੋਰਚਰੀ 'ਚ ਰੱਖਤਾ ਹੈ।